ਕਿਉਂਕਿ ਅੱਜ ਇਨਸਾਨ ਕੋਲ ਹੋਰ ਸਾਰੇ ਕੰਮ ਕਰਨ ਦਾ ਵਕਤ ਹੈ, ਹੋਰ ਸਾਰੇ ਕਰਮ ਕਰਨ ਦਾ ਟਾਈਮ ਹੈ, ਪਰ ਜਦੋਂ ਸਿਮਰਨ ਦੀ ਗੱਲ ਆਉਂਦੀ ਹੈ ਤਾਂ ਬੰਦਾ ਹੀ ਕਹਿੰਦਾ ਨਾਮ ਜਪਣ ਦਾ ਮੇਰੇ ਕੋਲ ਵਕਤ। ਤਾਂ ਗੁਰੂ ਰਹਿਬਰ ਸਿਮਰਨ ਨੂੰ ਪਹਿਲ ਦਿੰਦੇ ਸੀ। ਉਹ ਕਹਿੰਦੇ ਬਾਕੀ ਸਭ ਛੁੱਟਦਾ ਛੁੱਟ ਜਾਵੇ, ਪਰ ਮੈਂ ਆਪਣੇ ਪ੍ਰਭੂ ਨੂੰ, ਆਪਣੇ ਉਸ ਹਰੀ ਨੂੰ ਨਹੀਂ ਵਿਸਾਰ ਸਕਦਾ। ਇਹਦਾ ਮਤਲਬ ਉਹ ਪ੍ਰੇਮ, ਉਹ ਮੁਹੱਬਤ। ਤਾਂ ਹੀ ਤਾਂ ਗੁਰੂਆਂ ਰਹਿਬਰਾਂ ਨੇ ਬੜਾ ਪਿਆਰਾ ਸ਼੍ਰੀ ਗੁਰੂ ਰਵਿਦਾਸ ਜੀ ਦੀ ਬਾਣੀ 'ਚ ਆਇਆ ਹੈ ਕਿ ਸਤ ਸੰਗਤ ਬਿਨ ਭਾਉ ਨਹੀਂ ਉਪਜੇ ਔਰ ਭਾਵ ਬਿਨ ਭਗਤੀ ਨਾ ਹੋਏ ਤੇਰੀ। ਕਹੇ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਜਰਾ ਦੇਖੋ ਕਿੰਨਾ ਪਿਆਰਾ ਵਚਨ ਕਹਿ ਰਹੇ ਹੋ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਅਗਰ ਤੂੰ ਵੀ ਆਪਣੇ ਜੀਵਨ 'ਚ ਖੁਸ਼ੀ ਚਾਹੁੰਦਾ ਹੈ, ਪ੍ਰਭੂ ਨੂੰ ਚਾਹੁੰਦਾ ਹੈ, ਪਰਮਾਤਮਾ ਨੂੰ ਚਾਹੁੰਦਾ ਹੈ, ਕਾਮਯਾਬੀ SAFALTA ਚਾਹੁੰਦਾ ਹੈ, ਨਿਡਰਤਾ ਦੇ ਨਾਲ ਆਪਣਾ ਜੀਵਨ ਬਿਤਾਉਣਾ ਚਾਹੁੰਦਾ ਹੈ, ਜੇ ਜੀਵਨ ਤੂੰ ਖੁਸ਼ੀਆਂ ਨੂੰ ਪਾਣਾ ਚਾਹੁੰਦਾ ਤਾਂ ਸਭ ਤੋਂ ਪਹਿਲਾਂ ਤੈਨੂੰ ਸਾਧ ਸੰਗਤ ਵਿੱਚ ਜਾਣਾ ਪੈਣਾ ਹੈ, satsang ਵਿੱਚ ਜਾਣਾ ਪੈਣਾ ਹੈ, ਗੁਰੂਆਂ ਰਹਿਬਰਾਂ ਦੀ ਸੋਹਬਤ ਕਰਨੀ ਪੈਣੀ ਹੈ। ਕਾਰਨ ਕੀ ਹੈ? ਕਿਉਂਕਿ ਜਿਸ ਤਰ੍ਹਾਂ ਦੱਸਿਆ, ਜਿਸ ਭਗਤੀ ਦੇ ਨਾਲ ਜੁੜ ਕੇ ਉਹਨਾਂ ਨੇ ਉੱਚਾ ਮੁਕਾਮ ਪਾਇਆ, ਉਹ ਭਗਤੀ ਕਰਨ ਵਾਸਤੇ ਸਭ ਤੋਂ ਪਹਿਲਾਂ satsang ਨਾਲ ਜੁੜਨਾ। ਕਿਉਂਕਿ ਭਗਤੀ ਕਦੋਂ ਹੁੰਦੀ ਹੈ, ਸਿਮਰਨ ਕਦੋਂ ਹੁੰਦਾ ਹੈ? ਜਿੱਦਾਂ ਉਹਨਾਂ ਦਾ ਸਾਧ ਸੰਗਤ ਬਿਨ ਭਾਉ ਨਹੀਂ ਉਪਜੇ। ਭਾਉ ਯਾਨੀ ਪ੍ਰੇਮ। ਸਮਝਦੇ ਹੋ ਕਿ ਜਦ ਤੱਕ ਅੰਦਰ ਪ੍ਰੇਮ ਨਹੀਂ ਹੋਏਗਾ ਉਦੋਂ ਤੱਕ ਤੇਰੀ ਭਗਤੀ ਵਿਅਰਥ ਹੈ। ਇਹ ਗੱਲ ਯਾਦ ਰੱਖਣਾ, ਕਈ ਸਿਮਰਨ ਤਾਂ ਕਰਦੇ ਪਰ ਅੰਦਰ ਪ੍ਰੇਮ ਨਹੀਂ ਹੈ, ਅੰਦਰ ਮੁਹੱਬਤ ਨਹੀਂ ਹੈ। ਤੇ ਅਸੀਂ ਉਹਨਾਂ ਨੂੰ ਇਹ ਗੱਲ ਕਲੀਅਰ ਕਰਨਾ ਚਾਹਾਂਗੇ ਕਿ ਜਦ ਤੱਕ ਸਾਡਾ ਸਿਮਰਨ ਪ੍ਰੇਮ ਦੇ ਨਾਲ ਨਹੀਂ ਹੋਏਗਾ, ਜਦ ਤੱਕ ਸਾਡੀ ਭਗਤੀ ਪ੍ਰੇਮ ਦੇ ਨਾਲ ਨਹੀਂ ਹੋਏਗੀ, ਜਦ ਤੱਕ ਪ੍ਰਭੂ ਦੇ ਨਾਮ ਦੇ ਨਾਲ ਸਾਡਾ ਪ੍ਰੇਮ ਨਹੀਂ ਜੁੜਿਆ ਹੋਏਗਾ, ਉਦੋਂ ਤੱਕ ਉਹ ਨਾਮ ਉਹ ਸਾਨੂੰ ਕਦੀ ਪ੍ਰਭੂ ਤੱਕ ਲੈ ਕੇ, ਉਹ ਕਹਿੰਦੇ ਬਿਨ ਪ੍ਰੇਮ ਕਦੀ ਪ੍ਰਮਾਤਮਾ ਦੀ ਪ੍ਰਾਪਤੀ। ਤਾਂ ਹੀ ਕਹਿੰਦੇ ਹੈ ਸਾਚ ਕਹੂੰ ਸੁਣ ਲੇਹੋ ਸਭੇ ਜਿਨ ਪ੍ਰੇਮ ਕੀਓ। ਇੱਥੋਂ ਹੀ ਪਤਾ ਲੱਗਦਾ ਹੈ ਕਿ ਜਦੋਂ ਸਿਮਰਨ ਕਰੀਏ ਤਾਂ ਸਾਡੇ ਅੰਦਰ ਪ੍ਰੇਮ ਦਾ ਹੋਣਾ ਜ਼ਰੂਰੀ ਹੈ, ਮੁਹੱਬਤ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿਉਂਕਿ ਜਦੋਂ ਪ੍ਰੇਮ ਦੇ ਨਾਲ ਅਸੀਂ ਇੱਕ ਵੀ ਸਮਝ ਲਓ ਸਵਾਸ ਦੇ ਨਾਲ ਜਦੋਂ ਪ੍ਰਭੂ ਦਾ ਸਿਮਰਨ ਕਰਦੇ ਨਾ, ਅੰਦਰ ਪ੍ਰੇਮ ਹੋਵੇ, ਤਾਂ ਫਿਰ ਉਹ ਇੱਕ ਇੱਕ ਸਵਾਸ ਸਾਡਾ, ਉਹ ਇੱਕ ਇੱਕ ਪ੍ਰਭੂ ਦਾ ਨਾਮ ਜੋ ਹਰ ਸਵਾਸ ਨਾਲ ਜੁੜਿਆ ਹੈ, ਤਾਂ ਜਿੱਦਾਂ ਆਂਦਾ ਨਾ ਸਵਾਸਾਂ ਦੀ ਮਾਲਾ ਨਾਲ ਸਿਮਰਾਂ ਮੈਂ ਤੇਰਾ ਨਾਮ, ਤਾਂ ਕਹਿੰਦੇ ਉਹ ਸਵਾਸਾਂ ਦੀ ਮਾਲਾ ਸਫਲ ਹੋ ਜਾਂਦੀ ਹੈ। ਤਾਂ ਜੇ ਪ੍ਰੇਮ ਹੀ ਨਹੀਂ, ਇੱਕ ਫਾਰਮੈਲਿਟੀ ਕਰ ਰਹੇ ਹਾਂ ਅਸੀਂ। ਕਿਉਂਕਿ ਇਹਨੂੰ ਇਦਾਂ ਵੀ ਤੁਸੀਂ ਸਮਝ ਸਕਦੇ ਹੋ ਕਿ ਇੱਕ ਇਨਸਾਨ ਤੁਹਾਡੇ ਘਰ ਆਂਦਾ ਹੈ, ਤੁਸੀਂ ਉਹਨੂੰ ਚਾਹ ਦਿੰਦੇ ਹੋ, ਰੋਟੀ ਦਿੰਦੇ ਹੋ, ਫਾਰਮੈਲਿਟੀ ਪੂਰੀ ਕਰਦੇ ਹੋ, ਉਹਨੂੰ ਤੁਸੀਂ ਚਾਹ ਬਣਾ ਕੇ ਦੇ ਰਹੇ ਹੋ, ਰੋਟੀ ਦੇ ਰਹੇ ਹੋ, ਫਾਰਮੈਲਿਟੀ ਪੂਰੀ ਕਰ ਰਹੇ ਹੋ, ਪਰ ਤੁਹਾਡੇ ਅੰਦਰ ਉਹਦੇ ਵਾਸਤੇ ਕੋਈ ਪ੍ਰੇਮ। ਹੁਣ ਚਾਹ ਤਾਂ ਉਹਨੂੰ ਵੀ ਦੇ ਰਹੇ ਹੋ, ਪਰ ਉਹਦਾ ਆਣਾ, ਉਹਨੂੰ ਚਾਹ ਦੇਣਾ ਕੁਝ ਹੋਰ ਹੋਏਗਾ। ਤਾਂ ਜੇ ਕੋਈ ਤੁਹਾਡਾ ਪਿਆਰਾ ਆਵੇ, ਮਹਿਬੂਬ ਆਵੇ, ਜਿਹਦੇ ਨਾਲ ਤੁਸੀਂ ਦਿਲੋਂ ਪ੍ਰੇਮ ਕਰਦੇ ਹੋ, ਹੁਣ ਚਾਹ ਤੁਸੀਂ ਉਹਨੂੰ ਵੀ ਦੇਣੀ ਹੈ, ਰੋਟੀ ਤੁਸੀਂ ਉਹਨੂੰ ਵੀ ਦੇਣੀ ਹੈ, ਖਾਤਰਦਾਰੀ ਤੁਸੀਂ ਉਹਦੀ ਵੀ ਕਰਨੀ ਹੈ, ਪਰ ਇੱਥੇ ਤੁਹਾਨੂੰ ਪਤਾ ਹੋਏਗਾ ਕਿ ਫਰਕ ਜ਼ਮੀਨ ਆਸਮਾਨ ਦਾ ਹੋਏਗਾ ਉਹਦੇ 'ਚ।
ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਹੁਣ ਕਈ ਵਾਰ ਇਨਸਾਨ ਉਹਨਾਂ ਨੂੰ ਵੀ ਮਿਲਦਾ ਹੈ ਬਾਜ਼ਾਰ 'ਚ ਜਾ ਕੇ, ਰਸਤੇ ਤੁਰਿਆ ਜਾਂਦਿਆਂ, ਜਿਨ੍ਹਾਂ ਨਾਲ ਕਿ ਮਾੜਾ ਮੋਟਾ ਕੰਮ ਕਾਰ, ਬਸ ਰਸਤੇ 'ਚ ਮਿਲੇ, ਹੱਥ ਮਿਲਾਇਆ, ਹਾਲ ਚਾਲ ਪੁੱਛਿਆ, ਗੱਲ ਖਤਮ। ਤਾਂ ਰਸਤੇ 'ਚ ਸਾਡਾ ਪਿਆਰਾ ਵੀ ਮਿਲੇ ਤਾਂ ਉਹਨੂੰ ਦੇਖ ਕੇ ਅੰਦਰ ਕੀ ਫੀਲਿੰਗ ਆਉਂਦੀ ਹੈ, ਉਹਨੂੰ ਮਹਿਸੂਸ ਕਰਕੇ ਕੀ ਫੀਲਿੰਗ ਆਉਂਦੀ ਹੈ, ਇੱਥੋਂ ਪਤਾ ਲੱਗਦਾ ਕਿ ਜਿੱਥੇ ਪ੍ਰੇਮ ਹੁੰਦਾ ਹੈ ਨਾ, ਉੱਥੇ ਉਹ ਮੁਲਾਕਾਤ ਦਾ ਨਜ਼ਾਰਾ ਹੀ ਕੁਛ ਹੋਰ ਹੋ ਜਾਂਦਾ ਹੈ। ਉੱਥੇ ਉਹ ਚੀਜ਼, ਚਾਹੇ ਕੋਈ ਵੀ ਕਰਮ ਕਹਿ ਲਓ, ਚਾਹ ਕਹਿ ਲਓ, ਰੋਟੀ ਕਹਿ ਲਓ, ਜਾਂ ਕੋਈ ਵੀ ਕੰਮ ਉਹਦੇ ਵਾਸਤੇ ਕੀਤਾ ਜਾਵੇ, ਇੱਕ ਹੁੰਦੀ ਫਾਰਮੈਲਿਟੀ, ਦਿਖਾਵਾ, ਔਰ ਇੱਕ ਹੁੰਦਾ ਦਿਲੋਂ ਪ੍ਰੇਮ। ਔਰ ਜਦੋਂ ਪ੍ਰੇਮ ਦੇ ਨਾਲ ਕੋਈ ਗੱਲ ਕੀਤੀ ਜਾਵੇ ਨਾ, ਉਹ ਪ੍ਰੇਮ ਹੀ ਸਾਡੇ ਪੂਰੇ ਜੀਵਨ ਤੇ ਪ੍ਰਭਾਵ ਪਾਉਂਦਾ ਹੈ। ਹੁਣ ਇਹ ਚੈੱਕ ਕਰਨਾ ਹੈ ਕਿ ਜੇ satsang 'ਚ ਵੀ ਅਸੀਂ ਬੈਠੇ ਹਾਂ, ਸਿਮਰਨ ਵੀ ਅਸੀਂ ਕਰਦੇ ਹਾਂ, ਤਾਂ ਉਹਦੇ ਅੰਦਰ ਪ੍ਰੇਮ ਹੈ ਜਾਂ ਅਸੀਂ ਸਿਰਫ ਇੱਕ ਫਾਰਮੈਲਿਟੀ ਪੂਰੀ ਕਰ ਰਹੇ ਹਾਂ, ਸਿਰਫ ਦਿਖਾਵਾ ਜਿਹਾ ਕਰ ਰਹੇ ਹਾਂ ਕਿ ਦੁਨੀਆ ਨੂੰ ਲੱਗੇ ਕਿ ਸਿਮਰਨ ਤੇ ਬੈਠਾ ਹੈ, ਜਾਂ ਉਹ ਦੇਖ ਲਵੇ ਧਿਆਨ ਕਰ ਰਹੇ ਹਾਂ, ਬੰਦਗੀ ਕਰ ਰਹੇ ਹਾਂ, ਇਬਾਦਤ ਕਰ ਰਹੇ ਹਾਂ, ਜਾਂ ਮੈਂ satsang 'ਚ ਬੈਠਾ ਹਾਂ। ਹੁਣ ਅਗਰ ਅਸੀਂ ਉਹ ਦਿਖਾਵੇ ਵਾਸਤੇ ਕਰ ਰਹੇ ਹਾਂ ਜਾਂ ਫਾਰਮੈਲਿਟੀ ਨਾਲ ਉੱਪਰੋਂ ਉੱਪਰੋਂ ਕਰ ਰਹੇ ਹਾਂ, ਤਾਂ ਫਿਰ ਜੀਵਨ 'ਚ ਸਾਡੇ ਉਹ ਪ੍ਰਭਾਵ ਨਹੀਂ ਪਏਗਾ, ਉਹ ਅਸਰ ਨਹੀਂ ਹੋਏਗਾ। ਜਿੱਦਾਂ ਦੱਸਿਆ ਨਾ ਕਿ ਮਹਿਬੂਬ ਨੂੰ ਦੇਖ ਕੇ, ਜਿਹੜਾ ਮਜਨੂ ਲੈਲਾ ਨੂੰ ਦੇਖ ਕੇ ਇੱਦਾਂ ਹੋ ਜਾਂਦਾ ਸੀ ਕਿ ਉਹਦੇ ਰੋਮ ਰੋਮ ਖਿਲ ਉੱਠਦਾ ਸੀ, ਉਹਦੇ ਰੋਮ ਰੋਮ 'ਚ ਜਿੱਦਾਂ ਬੰਦਾ ਕਹਿੰਦਾ ਨਾ ਇੱਕ ਝੁੰਝੁਨਾਹਟ ਉੱਠਦੀ ਹੈ, ਇਸ ਤਰ੍ਹਾਂ ਫੀਲ ਹੁੰਦਾ ਸੀ ਲੈਲਾ ਦਾ ਦੀਦਾਰ ਕਰਕੇ। ਤਾਂ ਹੀ ਤਾਂ ਮਜਨੂ ਨੇ ਕਿਹਾ ਸੀ ਕਿ ਮੇਰੇ ਵਾਸਤੇ ਲੈਲਾ ਹੀ ਰੱਬ ਹੈ, ਨਹੀਂ ਤਾਂ ਬੰਦਾ ਦੁਨੀਆ ਤੇ ਕਿੰਨਿਆਂ ਨੂੰ ਦੇਖਦਾ ਹੈ। ਸੋ ਇਸੇ ਤਰ੍ਹਾਂ ਦੀ ਫੀਲਿੰਗ ਜਦੋਂ ਸਿਮਰਨ ਤੇ ਬੈਠੀਏ, ਅਗਰ ਪ੍ਰਭੂ ਦੇ ਨਾਲ ਪ੍ਰੇਮ ਹੈ, ਤਾਂ ਜਿੱਦਾਂ ਹੀ ਉਹਦੇ ਨਾਮ ਦੀ ਤਾਰ ਛਿੜੇ ਤਾਂ ਸਾਡੇ ਅੰਦਰ ਝੁੰਝੁਨਾਹਟ ਉੱਠਣੀ ਹੀ ਚਾਹੀਦੀ ਹੈ, ਇੱਕ ਪ੍ਰੇਮ ਹੋਣਾ ਚਾਹੀਦਾ ਹੈ। ਔਰ ਉਹ ਕਹਿੰਦੇ ਇਹ ਪ੍ਰੇਮ ਸੰਤਾਂ ਦੇ ਕੋਲ ਬੈਠ ਕੇ ਹੀ ਪੈਦਾ, ਕਿਉਂਕਿ ਜਿਹੜੇ ਖੁਦ ਪ੍ਰੇਮ ਦੇ ਵਿੱਚ ਭਿੱਜੇ ਹੋਣ, ਜਿਹੜੇ ਖੁਦ ਉਸ ਐਨਰਜੀ ਨੂੰ, ਉਸ ਪ੍ਰੇਮ ਨੂੰ ਫੀਲ ਕਰ ਰਹੇ ਹੋਣ, ਜਦੋਂ ਉਹਨਾਂ ਦੇ ਕੋਲ ਬੈਠਦੇ ਆ ਔਰ ਉਹਦੇ ਨਾਲ ਨਾਲ ਜਦੋਂ ਪਰਮਾਤਮਾ ਦੀਆਂ ਸਿਫਤਾਂ ਸੁਣਦੇ ਆ, ਉਹਦੀ ਵਡਿਆਈ ਸੁਣਦੇ ਆ, ਤਾਂ ਸਾਡੇ ਮਨ 'ਚ ਵੀ ਉਹਦਾ ਉਹਨੂੰ ਪਾਉਣ ਦੀ ਤੜਫ ਪੈਦਾ। ਕਿਉਂਕਿ ਹੁਣ ਕੋਈ ਤੁਹਾਨੂੰ ਕਹੀ ਜਾਵੇ ਨਾ ਉਹ ਫਲਾਨੀ ਚੀਜ਼ ਬੜੀ ਵਧੀਆ, ਫਲਾਨੀ ਚੀਜ਼ ਬੜੀ ਵਧੀਆ, ਤਾਂ ਫਿਰ ਤੁਹਾਡੇ ਅੰਦਰ ਵੀ ਉਹਨੂੰ ਪਾਉਣ ਦੀ ਇੱਛਾ ਹੁੰਦੀ ਹੈ ਕਿ ਨਹੀਂ? ਤਾਂ ਜੇ ਬੰਦੇ ਨੂੰ ਕੋਈ ਦੱਸਣ ਵਾਲਾ ਹੀ ਨਾ ਹੋਵੇ ਤਾਂ ਫਿਰ ਬੰਦੇ ਮਨ 'ਚ ਕਦੀ ਭਾਵ ਵੀ ਨਹੀਂ ਆਉਂਦਾ, ਭਾਵਨਾ ਵੀ ਨਹੀਂ ਆਉਂਦੀ ਉਹ ਚੀਜ਼ ਨੂੰ ਹਾਸਲ ਕਰਨ ਦੀ ਜਾਂ ਉਹਨੂੰ ਦੇਖਣ ਦੀ। ਹੁਣ ਫਰਜ਼ ਕਰੋ ਕੋਈ ਤੁਹਾਨੂੰ ਕਹੇ ਤਾਜ ਮਹਿਲ ਬਹੁਤ ਸੋਹਣਾ ਹੈ, ਅਜੂਬਾ ਹੈ ਅਜੂਬਾ, ਤੁਸੀਂ ਕਦੀ ਨਹੀਂ ਦੇਖਿਆ, ਤਾਂ ਤੁਹਾਡੇ ਮਨ 'ਚ ਇੱਛਾ ਜ਼ਰੂਰ ਉੱਠੀ, ਯਾਰ ਇੱਕ ਦਿਨ ਦੇਖਣਾ, ਕਿਉਂਕਿ ਸੁਣਿਆ ਬੜਾ ਸੁੰਦਰ ਹੈ, ਬੜਾ ਪਿਆਰਾ ਹੈ। ਹੁਣ ਕਹਿੰਦੇ ਸਿਫਤਾਂ ਸੁਣ ਕੇ ਹੀ, ਕਿਸੇ ਦੀ ਵਡਿਆਈ ਸੁਣ ਕੇ ਹੀ, ਕਿਸੇ ਦੀ ਖੂਬੀ ਸੁਣ ਕੇ ਹੀ ਸਾਡੇ ਅੰਦਰ ਇੱਕ ਭਾਵ ਪੈਦਾ ਹੁੰਦਾ, ਇੱਕ ਭਾਵਨਾ ਪੈਦਾ ਹੁੰਦੀ ਹੈ, ਸਾਡੇ ਅੰਦਰ ਇੱਕ ਸੋਚ ਪੈਦਾ ਹੁੰਦੀ ਕਿ ਮੈਂ ਵੀ ਉਹ ਚੀਜ਼ ਨੂੰ ਦੇਖਣਾ ਹੈ, ਮੈਂ ਵੀ ਉਹ ਚੀਜ਼ ਨੂੰ ਪਾਣਾ ਹੈ।
ਇਸੇ ਤਰ੍ਹਾਂ ਅੱਜ ਇਨਸਾਨ ਦੇ ਅੰਦਰ ਪਰਮਾਤਮਾ ਨੂੰ ਪਾਉਣ ਦਾ ਜੋ ਪਿਆਰ ਹੈ ਨਾ, ਜੋ ਭਾਵਨਾ ਹੈ, ਇਹ ਕਦੋਂ ਪੈਦਾ ਹੁੰਦੀ ਹੈ? ਜਦੋਂ ਇਨਸਾਨ ਸੰਤਾਂ, ਗੁਰੂਆਂ, ਰਹਿਬਰਾਂ ਦੀ ਸੋਬਤ ਵਿੱਚ ਬਹਿੰਦਾ ਹੈ, ਉਹਨਾਂ ਨੂੰ ਆਨੰਦ ਵਿੱਚ ਦੇਖਦਾ ਹੈ, ਉਹਨਾਂ ਦੀ ਐਨਰਜੀ ਨੂੰ ਦੇਖਦਾ ਹੈ, ਉਹਨਾਂ ਦੀ ਖੁਸ਼ੀ ਨੂੰ ਦੇਖਦਾ ਹੈ, ਉਹਨਾਂ ਦੀ ਸ਼ਾਂਤੀ ਨੂੰ ਦੇਖਦਾ ਹੈ, ਉਹਨਾਂ ਦੀ ਸ਼ਕਤੀ ਨੂੰ ਦੇਖਦਾ ਹੈ ਕਿ ਜਿੱਥੇ ਰੋਂਦੇ ਆ ਕੇ ਹੱਸ ਪੈਂਦੇ ਹੈ, ਤਾਂ ਫਿਰ ਇਨਸਾਨ ਨੂੰ ਹੁੰਦਾ ਜੇ ਸੰਤ ਇਸ ਐਨਰਜੀ ਨਾਲ ਭਰੇ ਹੋਏ ਹੈ ਤਾਂ ਭਾਈ ਜੇ ਮੈਂ ਵੀ ਸਿਮਰਨ ਕਰਾਂ, ਮੈਨੂੰ ਵੀ ਉਹ ਦਾਤਾ ਮਿਲ ਜਾਵੇ ਤਾਂ ਮੇਰੇ ਜੀਵਨ 'ਚ ਕਿਹੜੀ ਐਨਰਜੀ ਹੋਏਗੀ। ਇਹ ਸੋਚ ਦੇ ਨਾਲ ਫਿਰ ਇਨਸਾਨ ਦੀ ਆਪਣੀ ਜ਼ਿੰਦਗੀ 'ਚ ਬਦਲਾਵ, ਫਿਰ ਇਨਸਾਨ ਦੀ ਆਤਮਾ ਅੰਦਰ ਇੱਕ ਪਿਆਸ ਉੱਠਦੀ ਹੈ ਕਿ ਮੈਂ ਵੀ ਸਿਮਰਨ ਕਰਾਂ। ਹੁਣ ਕੋਈ ਤੁਹਾਨੂੰ ਕਹੇ ਆਹ ਚੀਜ਼ ਬੜੀ ਸਵਾਦਿਸ਼ਟ ਹੈ, ਬੜਾ ਸਵਾਦ ਹੈ, ਤੁਸੀਂ ਮਜ਼ਾ ਆ ਗਿਆ, ਤੂੰ ਵੀ ਖਾ ਕੇ ਦੇਖ, ਤਾਂ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਆਣਾ ਖਾਣੀ ਮੈਂ ਵੀ ਜ਼ਰੂਰ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਇੱਕ ਦਿਨ ਖਾਣੀ ਜ਼ਰੂਰ ਹੈ। ਇਸੇ ਤਰ੍ਹਾਂ ਜਦੋਂ ਸੰਤ ਗੁਰੂ ਰਹਿਬਰ ਕਹਿੰਦੇ ਆ ਪ੍ਰਭੂ ਦੇ ਸਿਮਰਨ 'ਚ ਬੜਾ ਆਨੰਦ ਹੈ, ਜਿੱਦਾਂ ਬਾਬਾ ਫਰੀਦ ਨੇ ਕਿਹਾ, ਕੀ ਕਿਹਾ ਬਾਬਾ ਫਰੀਦ ਨੇ ਕਿ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤਾਂ ਮਿੱਠੀਆਂ ਪਰ ਰੱਬ ਨਾ ਪੂਜਣ ਤੁਧ। ਉਹ ਕਹਿੰਦੇ ਤੁਸੀਂ ਸ਼ੱਕਰ ਖਾਧੀ ਖਾਧੀ ਹੋਏਗੀ ਤੁਸੀਂ ਸ਼ੱਕਰ, ਖੰਡ ਵੀ ਖਾਧੀ ਹੋਏਗੀ, ਸ਼ਹਿਦ ਵੀ ਖਾਧਾ ਹੋਏਗਾ, ਮਿਸਰੀ ਵੀ ਖਾਧੀ ਹੋਏਗੀ, ਸਮਝਦੇ ਹੋ? ਤੂੰ ਉਹ ਬਾਬਾ ਫਰੀਦ ਇਹੀ ਦੱਸਦੇ ਕਿ ਤੂੰ ਸ਼ੱਕਰ ਖਾਧੀ ਹੈ, ਮਿਸਰੀ ਖਾਧੀ ਹੈ, ਖੰਡ ਖਾਧੀ ਹੈ, ਸ਼ਹਿਦ ਖਾਧਾ ਹੈ, ਔਰ ਤੂੰ ਜਿੰਨੀਆਂ ਵੀ ਸੰਸਾਰ ਦੀਆਂ ਮਿਠਾਸ ਮਿੱਠੀਆਂ ਚੀਜ਼ਾਂ ਖਾਧੀਆਂ ਹੋਣਗੀਆਂ, ਪਰ ਉਹ ਕਹਿੰਦੇ ਮੈਂ ਸੱਚਾਈ ਦੱਸਾਂ ਕਿ ਜਿਹੜੀ ਮਿਠਾਸ, ਜਿਹੜਾ ਸਵਾਦ ਉਹ ਮੇਰੇ ਪ੍ਰਭੂ ਦੇ ਅੰਦਰ ਹੈ, ਉਹਦੇ ਨਾਮ ਦੇ ਅੰਦਰ ਹੈ, ਉਹ ਕਿਸੇ ਸ਼ੈ ਦੇ ਅੰਦਰ। ਹੁਣ ਇਹ ਕਿਉਂ ਹੈ? ਕਾਰਨ ਕੀ ਹੈ? ਕਾਰਨ ਕਦੀ ਸੋਚਿਆ ਕਿ ਅਗਰ ਬੰਦਾ ਕੋਈ ਵੀ ਮਿੱਠਾ ਫਰੂਟ ਖਾਵੇ, ਮਿੱਠੀ ਮਠਿਆਈ ਖਾਵੇ, ਤਾਂ ਹਰ ਇੱਕ ਮਠਿਆਈ ਦਾ, ਹਰ ਇੱਕ ਫਰੂਟ ਦਾ ਟੇਸਟ ਅਲੱਗ-ਅਲੱਗ ਹੈ ਕਿ ਨਹੀਂ? ਬਰਫੀ ਮਿੱਠੀ ਹੈ ਪਰ ਟੇਸਟ ਅਲੱਗ ਹੈ, ਬੇਸਣ ਵੀ ਮਿੱਠਾ ਟੇਸਟ, ਲੱਡੂ ਵੀ ਮਿੱਠਾ ਟੇਸਟ, ਜਲੇਬੀ ਮਿੱਠੀ ਹੈ ਟੇਸਟ, ਰਸਗੁੱਲੇ, ਗੁਲਾਬ ਜਾਮੁਨ, ਹਰ ਚੀਜ਼ ਮਿੱਠੀ ਹੈ ਟੇਸਟ। ਇਸੇ ਤਰ੍ਹਾਂ ਸੇਬ ਮਿੱਠਾ ਹੈ, ਅੰਗੂਰ ਮਿੱਠੇ ਹੈ, ਅੰਬ ਮਿੱਠੇ ਹੈ, ਫਰੂਟ ਕਿੰਨੇ ਕੁ ਨਾਮ ਲੈ ਲਈਏ, ਪਰ ਟੇਸਟ। ਹੁਣ ਰੱਬ ਤੱਕ ਮਿਠਾਸ ਕਿਉਂ ਨਹੀਂ ਪਹੁੰਚ ਸਕਦੀ ਇਹਨਾਂ ਦੀ? ਕਾਰਨ ਕੀ ਹੈ? ਕਿਉਂਕਿ ਜਿੰਨੀਆਂ ਮਠਿਆਈਆਂ ਅਲੱਗ-ਅਲੱਗ ਮਿਠਾਸ ਦੇ ਰਹੀਆਂ ਹੈ, ਇਹ ਜਿੰਨੇ ਫਰੂਟ ਅਲੱਗ-ਅਲੱਗ ਮਿਠਾਸ ਦੇ ਰਹੇ ਹੈ, ਇਹ ਸਾਰੇ ਅੰਦਰ ਹੀ ਮਿਠਾਸ ਭਰਨ ਵਾਲਾ ਉਹ ਪ੍ਰਮਾਤਮਾ ਹੀ ਤਾਂ ਹੈ। ਉਹ ਜਿਹੜਾ ਇੰਨੀਆਂ ਵੱਖ-ਵੱਖ ਤਰ੍ਹਾਂ ਦੀਆਂ ਮਿਠਾਸਾਂ ਸਭ ਦੇ ਅੰਦਰ ਭਰ ਰਿਹਾ ਹੈ, ਉਹਦੀ ਆਪਣੀ ਮਿਠਾਸ ਦਾ ਅੰਦਾਜ਼ਾ ਕੋਈ ਲਗਾ ਹੀ ਨਹੀਂ ਸਕਦਾ।